ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kafila TV ਟੋਰਾਂਟੋ ਤੋਂ। ਮੈਂ ਹਾਂ ਤੁਹਾਡਾ ਹੋਸਟ ਗੁਰਨਾਮ ਸਿੰਘ ਗੁਲਾਬ। ਸੋ ਫੇਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਦੇਸ਼ ਵਿਦੇਸ਼ ਦੀਆਂ ਖਬਰਾਂ, ਪੰਜਾਬ ਦੀਆਂ ਖਬਰਾਂ। ਸੋ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਮੁੱਦਾ ਬਹੁਤ ਜ਼ਿਆਦਾ ਭਖ ਰਿਹਾ ਔਰ ਬੜਾ ਦਰਦਨਾਕ ਹਾਦਸਾ ਵੀ ਹੋ ਗਿਆ, ਉਹਨੂੰ ਲੈ ਕੇ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਔਰ ਉਹ ਹਾਦਸਾ ਜਿਹੜਾ ਹੈ ਉਹ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਕੀਤਾ ਗਿਆ। ਉਹ ਜਿਹੜੀ ਬੱਚੇ ਦਾ ਕਤਲ ਕਰ ਦਿੱਤਾ ਗਿਆ ਹੁਸ਼ਿਆਰਪੁਰ ਦੇ ਵਿੱਚ। ਪ੍ਰਵਾਸੀ ਨੇ ਪਹਿਲਾਂ ਇੱਕ ਬੱਚੇ ਨੂੰ ਚੁੱਕਿਆ, ਉਹਦੇ ਨਾਲ ਕੁਕਰਮ ਕੀਤਾ ਤੇ ਕੁਕਰਮ ਤੋਂ ਬਾਅਦ ਫਰੋਤੀ ਮੰਗੀ ਗਈ ਤੇ ਫਰੋਤੀ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ। ਔਰ ਦੱਸਿਆ ਜਾ ਰਿਹਾ ਕਿ ਉਹਦੇ ਨਾਲ ਉਹ ਇਕੱਲਾ ਨਹੀਂ ਹੈ, ਦੋ ਤਿੰਨ ਜਾਣੇ ਹੋਰ ਨੇ ਨਾਲ, ਉਹਦੇ ਇੱਕ ਔਰਤ ਵੀ ਹੈ। ਬੜੀ ਦਰਦਨਾਕ ਘਟਨਾ ਹੈ। ਜਿਸ ਪਰਿਵਾਰ ਦਾ ਬੱਚਾ ਗਿਆ, ਇਹ ਦਰਦ ਉਹੀ ਜਾਣ ਸਕਦਾ। ਪਰ ਵੇਖਣ ਵਾਲੀ ਗੱਲ ਹੈ, ਪਹਿਲਾਂ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਇਹ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਕੀਤੀਆਂ ਗਈਆਂ, ਕਈਆਂ ਦੇ ਬੱਚੇ ਚੁੱਕੇ ਗਏ ਨੇ, ਕਈਆਂ ਦੇ ਬੱਚਿਆਂ ਦਾ ਕਤਲ ਕਰ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਕੋਈ ਸਖਤ ਕਾਰਵਾਈ ਨਾ ਹੋਣ ਕਰਕੇ ਇਹਨਾਂ ਦੇ ਜਿਹੜੇ ਹੌਸਲੇ ਨੇ ਉਹ ਹੋਰ ਬੁਲੰਦ ਹੋਏ ਨੇ, ਕਿਉਂਕਿ ਕਈ ਲੀਡਰ ਵੀ ਇਹਨਾਂ ਦੀ ਸਪੋਰਟ ਤੇ ਆਉਂਦੇ ਨੇ। ਹੁਣ ਵੇਖਣ ਵਾਲੀ ਗੱਲ ਹੈ, ਹੁਸ਼ਿਆਰਪੁਰ ਸਾਰਾ ਬੰਦ ਕਰ ਦਿੱਤਾ, ਲੋਕ ਸੜਕਾਂ ਤੇ ਆ ਗਏ ਨੇ, ਪਿੰਡਾਂ ਦੀਆਂ ਪੰਚਾਇਤਾਂ ਵਿੱਚ ਮਤੇ ਪੈ ਗਏ ਨੇ ਕਿ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਰੱਖਣਾ। ਇਹਦੇ ਨਾਲ ਕੀ ਹੋਇਆ, ਆਪਸੀ ਜਿਹੜੀ ਉਥਲ ਪੁਥਲ ਹੈ ਜਿਹੜੀ, ਉਹਦੇ ਨਾਲ ਹੋਰ ਬੜੇ ਨੁਕਸਾਨ ਹੋਣੇ ਨੇ। ਪਰ ਜੇ ਪਹਿਲਾਂ ਹੀ ਇਹ ਘਟਨਾ ਹੋਣ ਤੋਂ ਪਹਿਲਾਂ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਸਖਤ ਕਾਨੂੰਨੀ ਕਾਰਵਾਈ ਜੁਰਮੀਆਂ ਦੇ ਖਿਲਾਫ ਕੀਤੀ ਹੁੰਦੀ, ਹੁਣ ਵੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਤੇ ਉਹਨਾਂ ਨੂੰ ਫੜਾਉਣ ਦੇ ਲਈ ਕਈਆਂ ਨੂੰ ਧਰਨਾ ਵੀ ਲਾਉਣਾ ਪਿਆ। ਕਈ ਪ੍ਰਵਾਸੀ ਜਿਹੜੇ ਨੇ, ਆ ਤੁਸੀਂ ਵੀਡੀਓ ਵੇਖੀ ਹੋਏਗੀ ਕਿ ਜਿਹੜੇ ਨੇ ਪੰਜਾਬ ਦੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਹਿੰਦੂ ਵੀਰਾਂ ਨੂੰ, ਜਿੰਨੇ ਵੀ ਪੰਜਾਬ 'ਚ ਰਹਿੰਦੇ ਨੇ, ਉਹਨਾਂ ਨੂੰ ਗਾਲਾਂ ਕੱਢ ਰਹੇ ਨੇ ਔਰ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਨੇ ਔਰ live ਵੀਡੀਓ ਤੇ ਉਹ ਗਾਲਾਂ ਕੱਢ ਰਹੇ ਨੇ। ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਪ੍ਰਸ਼ਾਸਨ ਨੂੰ ਨਹੀਂ ਲੱਗਦਾ ਕਿ ਇਦਾਂ ਦੀਆਂ ਘਟਨਾਵਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਏਗਾ? ਕੌਣ ਕਰ ਰਿਹਾ ਇਸ ਮਾਹੌਲ ਨੂੰ ਖਰਾਬ? ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ? ਇਹ ਵੇਖਣ ਵਾਲੀ ਗੱਲ ਹੈ। ਸੋ ਦੋਸਤੋ, ਹੁਣ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਜਿਸ ਪਰਿਵਾਰ ਦਾ ਬੱਚਾ ਚਲਾ ਗਿਆ, ਉਹ ਛੋਟਾ ਜਿਹਾ ਬੱਚਾ ਹੈ, ਉਹਦੇ ਦਿਲ ਤੇ ਕੀ ਬੀਤਦੀ ਹੈ ਇਹ ਤਾਂ ਉਹੀ ਜਾਣਦਾ। ਅਸੀਂ ਵੀ ਬੱਚਿਆਂ ਵਾਲੇ ਹਾਂ, ਸਾਡੇ ਨਾਲ ਵੀ ਜੇ ਇਦਾਂ ਕਿਤੇ ਬੀਤਦਾ ਹੈ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਦਿਲ ਤੇ ਕਿਹੜੀ ਛੁਰੀ ਚੱਲਦੀ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਇਹ ਜਿੰਨਾ ਵੀ ਪ੍ਰਵਾਸੀ ਮਜ਼ਦੂਰ ਨੇ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਵੈਰੀਫਿਕੇਸ਼ਨ ਹੋਏਗੀ, ਪਤਾ ਲੱਗੇਗਾ ਕਿੱਥੋਂ ਆਏ ਨੇ। ਇਹਨਾਂ ਦਾ ਆਧਾਰ ਕਾਰਡ ਪੰਜਾਬ ਦੇ ਵਿੱਚ ਨਹੀਂ ਬਣਨਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਇਹ ਜੁਰਮੀ ਨੇ, ਭਾਵੇਂ ਉਹ ਪੰਜਾਬੀ ਹੋਵੇ, ਭਾਵੇਂ ਉਹ ਕਿਤੋਂ ਦਾ ਵੀ ਬਸ਼ਿੰਦਾ ਹੋਵੇ, ਜਿਹੜਾ ਜੁਰਮ ਕਰਦਾ ਹੈ ਉਹਦੇ ਲਈ ਕਾਨੂੰਨ ਹਮੇਸ਼ਾ ਸਖਤ ਹੋਣੇ ਚਾਹੀਦੇ ਨੇ, ਤਾਂ ਕਿ ਉਹ ਕਾਨੂੰਨ ਜਿਹੜਾ ਸਖਤ ਸਜ਼ਾ ਦੇਵੇਗਾ ਤੇ ਫਿਰ ਇਹ ਜਿਹੜੇ ਜੁਰਮ ਕਰਨ ਵਾਲੇ ਨੇ ਉਹਨਾਂ ਦੇ ਮਨ 'ਚ ਥੋੜਾ ਭੈ ਹੋਵੇਗਾ। ਪਰ ਹੁਣ ਉਹਨਾਂ ਨੂੰ ਪਤਾ ਹੈ ਕਿ ਜ਼ਮਾਨਤ ਕਰਾ ਲੈਣੀ ਹੈ, ਜ਼ਮਾਨਤ ਤੇ ਬਾਹਰ ਆ ਜਾਣਾ ਹੈ, ਤੇ ਫਿਰ ਉਸੇ ਤਰ੍ਹਾਂ ਫਿਰ ਉਹ ਅਗਲੇ ਪਾਸੇ ਨੂੰ ਚੱਲ ਪੈਂਦੇ ਨੇ। ਸੋ ਵੇਖਣ ਵਾਲੀ ਗੱਲ ਹੈ, ਕਈ ਮੇਰੇ ਵੀਰ ਜਿਹੜੇ ਨੇ ਮੇਰੀਆਂ ਗੱਲਾਂ ਦਾ ਗੁੱਸਾ ਵੀ ਕਰ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇ ਇਹ ਪ੍ਰਵਾਸੀ ਆਏ ਨੇ ਤਾਂ ਕੈਨੇਡਾ, ਅਮਰੀਕਾ ਜਾਂ ਯੂਰਪ ਜਾਂ ਆਸਟ੍ਰੇਲੀਆ ਵਿੱਚ ਵੀ ਤਾਂ ਸਾਡੇ ਪੰਜਾਬੀ ਪ੍ਰਵਾਸ ਕਰਕੇ ਗਏ ਨੇ। ਮੈਂ ਥੋੜਾ ਜਿਹਾ ਇਸ ਗੱਲ ਨੂੰ ਸਮਝਾਉਣਾ ਚਾਹੁੰਦਾ ਕਿ ਇਹਨਾਂ ਦੇ ਆਉਣ ਵਿੱਚ ਤੇ ਪੰਜਾਬੀਆਂ ਦੇ ਜਾਣ ਵਿੱਚ ਕੀ ਫਰਕ ਹੈ। ਕਈ ਲੋਕ ਮੈਨੂੰ ਸਵਾਲ ਕਰਦੇ ਨੇ, ਇੰਡੀਆ ਬੈਠੇ ਵੀ ਕਰਦੇ ਨੇ, ਕਿ ਇੱਕ ਦੋ ਮੇਰੀ ਲੀਡਰ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ। ਸੋ ਵੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਪੰਜਾਬੀ ਜਿਹੜੇ ਨੇ ਉਹ ਪ੍ਰਵਾਸ ਕਰਦੇ ਨੇ ਤਾਂ ਉਹ ਸਭ ਤੋਂ ਪਹਿਲਾਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਉਹਨਾਂ ਦਾ ਜਿਹੜਾ ਪੁਲਿਸ ਰਿਕਾਰਡ ਚੈੱਕ ਕੀਤਾ ਜਾਂਦਾ ਕਿ ਇਹ ਕ੍ਰਿਮੀਨਲ ਤਾਂ ਨਹੀਂ। ਜੇ ਉਹ ਕ੍ਰਿਮੀਨਲ ਹੈ ਉਹਨੂੰ ਵੀਜ਼ਾ ਨਹੀਂ ਮਿਲਦਾ, ਜੇ ਉਹ ਕ੍ਰਿਮੀਨਲ ਹੈ ਤੇ ਬਾਹਰਲੇ ਦੇਸ਼ ਉਹਨੂੰ ਆਪਣੇ ਦੇਸ਼ 'ਚ ਐਂਟਰ ਨਹੀਂ ਹੋਣ ਦਿੰਦੇ। ਪਹਿਲਾਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਚੰਗੀ ਤਰ੍ਹਾਂ ਘੋਖ ਕੀਤੀ ਜਾਂਦੀ ਹੈ। ਘੋਖ ਕਰਨ ਤੋਂ ਬਾਅਦ ਫਿਰ ਉਹਨੂੰ ਵੀਜ਼ਾ ਦਿੱਤਾ ਜਾਂਦਾ ਹੈ ਤੇ ਵੀਜ਼ਾ ਦੇਣ ਤੋਂ ਬਾਅਦ ਫਿਰ ਇਹ ਨਹੀਂ ਵੀ ਉਹ ਜਾ ਕੇ ਸਿੱਧਾ ਹੀ ਕੰਮ ਕਰ ਸਕਦਾ, ਫਿਰ ਕੰਮ ਕਰਨ ਦੇ ਲਈ ਉਹਨੂੰ ਵਰਕ ਪਰਮਿਟ ਲੈਣਾ ਪੈਂਦਾ ਤੇ ਜਿਸ ਜਗ੍ਹਾ ਦਾ ਵਰਕ ਪਰਮਿਟ ਹੈ ਉਸ ਜਗ੍ਹਾ ਤੇ ਹੀ ਕੰਮ ਕਰਨਾ ਪੈਂਦਾ, ਹੋਰ ਕਿਤੇ ਕੰਮ ਉਹ ਨਹੀਂ ਕਰ ਸਕਦਾ। ਬਾਅਦ ਵਿੱਚ ਜਾ ਕੇ ਜਦੋਂ ਓਪਨ ਪਰਮਿਟ ਹੋ ਜੇ ਉਹ ਜਿੱਥੇ ਮਰਜ਼ੀ ਕੰਮ ਕਰ ਸਕਦਾ, ਪਰ ਇਹਦੇ ਆਪਣੇ ਦੇਸ਼ ਵਿੱਚ ਐਂਟਰ ਹੋਣ ਤੋਂ ਪਹਿਲਾਂ ਉਹਦੀ ਪੂਰੀ ਘੋਖ ਕੀਤੀ ਜਾਂਦੀ ਹੈ। ਫਿਰ ਵੇਖਣ ਵਾਲੀ ਗੱਲ ਹੈ, ਜਿਹੜਾ ਇੱਥੇ ਕੋਈ ਵੀ ਜੁਰਮ ਕਰਦਾ ਹੈ, ਭਾਵੇਂ ਉਹ ਸਿਟੀਜ਼ਨ ਹੈ, ਭਾਵੇਂ ਉਹ ਪੀਆਰ ਹੈ ਤੇ ਭਾਵੇਂ ਜਿਹੜਾ ਮਰਜ਼ੀ, ਜਿਹੜੇ ਇਹ ਦੇਸ਼ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੰਨੇ ਵੀ ਬਾਹਰਲੇ ਦੇਸ਼ ਨੇ, ਜੇ ਉਹ ਜੁਰਮ ਕਰਦਾ ਤੇ ਉਹਨੂੰ ਚੁੱਕ ਕੇ ਡਿਪੋਰਟ ਕਰ ਦਿੰਦੇ ਨੇ ਤੇ ਦੁਬਾਰਾ ਕਦੀ ਉਹ ਬੰਦਾ ਉਸ ਦੇਸ਼ ਵਿੱਚ ਐਂਟਰ ਨਹੀਂ ਹੋ ਸਕਦਾ। ਇੰਨੇ ਸਖਤ ਕਾਨੂੰਨ ਨੇ। ਆ ਤੁਸੀਂ ਹੁਣੇ ਵੇਖ ਹੀ ਲਿਆ, ਫਲੋਰੀਡਾ ਦੇ ਵਿੱਚ ਯੂ ਟਰਨ ਗਲਤ ਲਿਆ ਸੀ ਹਰਜਿੰਦਰ ਸਿੰਘ ਨੇ। ਭਾਵੇਂ ਕਿ ਇਹਦੇ ਵਿੱਚ ਕਾਰ ਵਾਲੇ ਨੂੰ ਵੀ ਵੇਖਣਾ ਚਾਹੀਦਾ ਸੀ, ਪਰ ਗਲਤ ਯੂ ਟਰਨ ਤਾਂ ਹਰਜਿੰਦਰ ਨੇ ਲਿਆ ਤੇ ਉਹਦੀ ਸਜ਼ਾ ਹੁਣ ਉਥੋਂ ਦੇ ਜਿਹੜੇ ਕੋਰਟ ਨੇ ਉਹਨੂੰ ਦੇ ਰਹੇ ਨੇ। ਇੰਨੇ ਸਖਤ ਕਾਨੂੰਨ ਨੇ। ਪਰ ਪੰਜਾਬ ਦੇ ਵਿੱਚ ਬੜਾ ਉਲਟ ਹੈ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵੀਰ ਪ੍ਰਵਾਸੀ ਆਉਂਦਾ ਹੈ, ਕੋਈ ਵੀ ਆਉਂਦਾ ਹੈ, ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਆਉਂਦਾ ਹੈ, ਤਾਂ ਉਹਦੀ ਕੋਈ ਵੈਰੀਫਿਕੇਸ਼ਨ ਚੈੱਕ ਨਹੀਂ ਕੀਤੀ ਜਾਂਦੀ।
ਕੋਈ ਉਹਦਾ ਪਿਛੋਕੜ ਨਹੀਂ ਚੈੱਕ ਕੀਤਾ ਜਾਂਦਾ, ਕਿਸੇ ਵੀ ਉਹ ਜਿੱਥੇ ਰਹਿੰਦਾ ਉਸ ਥਾਣੇ ਤੋਂ ਇਹ ਰਿਪੋਰਟ ਨਹੀਂ ਲਈ ਜਾਂਦੀ ਕਿ ਇਹ ਕੌਣ ਹੈ, ਕਿੱਥੋਂ ਹੈ, ਇਹਦਾ ਜਨਮ ਕਦੋਂ ਦਾ ਹੈ, ਇਹਦੇ ਮਾਂ-ਪਿਓ ਕੌਣ ਨੇ। ਬਸ ਉਹ ਟ੍ਰੇਨ ਫੜਦੇ ਨੇ ਤੇ ਆ ਜਾਂਦੇ ਨੇ। ਪੰਜਾਬੀਆਂ ਨੂੰ ਲੱਖਾਂ ਰੁਪਏ ਲਾਉਣੇ ਪੈਂਦੇ ਨੇ, ਹੋਰ ਤੇ ਹੋਰ ਪੰਜਾਬੀਆਂ ਨੂੰ ਆਈਲਟਸ ਵੀ ਕਰਨੀ ਪੈਂਦੀ ਹੈ, ਫੇਰ ਜਾ ਕੇ ਜਿਹੜਾ ਵਾ ਇਹਨਾਂ ਦੇਸ਼ਾਂ ਵਿੱਚ ਐਂਟਰੀ ਹੁੰਦੀ। ਮੈਂ ਗੱਲਾਂ ਤਾਂ ਕਰ ਰਿਹਾ, ਕਈ ਲੋਕ ਇਹ ਗੱਲ ਕਹਿਣਗੇ ਵੀ ਤੁਸੀਂ ਵੀ ਪ੍ਰਵਾਸ ਕਰਕੇ ਗਏ ਹੋ ਤੇ ਸਾਰੇ ਉਹੀ ਪ੍ਰਵਾਸੀ ਨੇ, ਪਰ ਫਰਕ ਕਿੰਨਾ, ਦੇਸ਼ਾਂ ਦੇ ਕਾਨੂੰਨ ਦਾ ਬੜਾ ਫਰਕ ਹੈ। ਇੱਥੇ ਜਿਹੜਾ ਵੀ ਕੋਈ ਗਲਤ ਕੰਮ ਕਰਦਾ ਉਹਨੂੰ ਸਜ਼ਾ ਮਿਲਦੀ ਹੈ ਤੇ ਸਜ਼ਾ ਐਸੀ ਮਿਲਦੀ ਭਾਵੇਂ ਉਹ ਸਿਟੀਜ਼ਨ ਹੈ, ਉਹਨੂੰ ਚੁੱਕ ਕੇ ਡਿਪੋਰਟ ਕਰ ਦਿੰਦੇ ਨੇ ਤੇ ਦੁਬਾਰਾ ਦੁਬਾਰਾ ਉਸ ਦੇਸ਼ ਵਿੱਚ ਐਂਟਰ ਕਰਨ ਦੀ ਬਿਲਕੁਲ ਉਹਨੂੰ ਮਨਾਹੀ ਹੁੰਦੀ ਹੈ। ਇੰਨੇ ਸਖਤ ਕਾਨੂੰਨ ਨੇ, ਇੱਥੇ ਕੋਈ ਸਿਫਾਰਿਸ਼ ਜਾਂ ਕੋਈ ਸਪੋਰਟ ਨਹੀਂ ਚੱਲਦੀ। ਪਰ ਆਪਣੇ ਪੰਜਾਬ ਦੇ ਵਿੱਚ ਵੇਖਣ ਵਾਲੀ ਗੱਲ ਹੈ, ਇਹ ਪਾੜ ਕਿਉਂ ਪੈ ਰਿਹਾ? ਪਾੜ ਪੈਣ ਦੇ ਪਿੱਛੇ ਇੱਕੋ ਹੀ ਗੱਲ ਹੈ, ਉਹਨਾਂ ਦਾ ਕਲਚਰ ਹੋਰ ਹੈ, ਪੰਜਾਬ ਦਾ ਕਲਚਰ ਹੋਰ ਹੈ, ਉਹਨਾਂ ਦੇ ਦਿਲ ਅੰਦਰ ਕੁਝ ਹੋਰ ਹੈ, ਇਹਨਾਂ ਦੇ ਦਿਲ ਅੰਦਰ ਕੁਝ ਹੋਰ ਹੈ। ਇਹਨਾਂ ਦੀਆਂ ਵਿਚਾਰ ਜਿਹੜੇ ਆਪਣੇ ਉਹ ਰਲਦੇ ਨਹੀਂ, ਜੇ ਰਲਦੇ ਹੋਣ ਤਾਂ ਦੋਸਤੀ ਹੋ ਜਾਂਦੀ ਹੈ। ਪਰ ਹੁਣ ਵੇਖਣ ਵਾਲੀ ਗੱਲ ਇਹ ਹੈ, ਇਹ ਜੁਰਮ ਕਰਕੇ ਨਿਕਲ ਜਾਂਦੇ ਨੇ, ਇਹ ਬੱਚਿਆਂ ਦਾ ਕਤਲ ਕਰ ਦਿੰਦੇ ਨੇ, ਇਹ ਬੱਚੇ ਚੁੱਕ ਕੇ ਵੇਚ ਦਿੰਦੇ ਨੇ, ਫਿਰ ਆਰਾਮ ਨਾਲ ਟ੍ਰੇਨ ਫੜ ਕੇ ਜਾਂ ਯੂਪੀ ਜਾਂ ਬਿਹਾਰ ਚਲ ਜਾਂਦੇ ਨੇ। ਮੈਂ ਕਿਸੇ ਵਿਸ਼ੇਸ਼ ਵਿਅਕਤੀ ਦੇ ਵਿਰੁੱਧ ਨਹੀਂ, ਮੈਂ ਗੱਲ ਕਰ ਰਿਹਾ ਕਿ ਭਾਵੇਂ ਉਹ ਪੰਜਾਬੀ ਵੀ ਹੋਵੇ, ਭਾਵੇਂ ਉਹ ਬਿਹਾਰੀ ਹੋਵੇ, ਭਾਵੇਂ ਯੂਪੀ ਦਾ ਹੋਵੇ, ਭਾਵੇਂ ਜਿੱਥੋਂ ਦਾ ਮਰਜ਼ੀ ਹੋਵੇ, ਪਰ ਜੇ ਉਹ ਜੁਰਮ ਕਰਦਾ ਤਾਂ ਕਾਨੂੰਨ ਸਖਤ ਹੋਣਾ ਚਾਹੀਦਾ, ਐਸਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿ ਅਗਲੀ ਵਾਰੀ ਉਹ ਬੰਦਾ ਜਿਹੜਾ ਵੀਹ ਵਾਰੀ ਸੋਚੇ ਕਿ ਮੈਂ ਇਹ ਜੁਰਮ ਕਿਉਂ ਕੀਤਾ। ਹੁਣ ਵੇਖਣ ਵਾਲੀ ਗੱਲ ਹੈ, ਬਿਹਾਰ ਦੇ ਵਿੱਚੋਂ ਕੋਈ ਆਇਆ, ਯੂਪੀ ਦੇ ਵਿੱਚੋਂ ਕੋਈ ਆਇਆ, ਕੀ ਪੁਲਿਸ ਨੇ ਉਹਦੀ ਕੋਈ ਵੈਰੀਫਿਕੇਸ਼ਨ ਕੀਤੀ ਕਿ ਉਹਦੇ ਜਿੱਥੇ ਉਹ ਰਹਿੰਦਾ ਹੈ, ਉਹਦੇ ਥਾਣਿਆਂ ਤੋਂ ਜਿੱਥੇ ਉਹ ਰਹਿੰਦਾ, ਉਹ ਜਿਹੜਾ ਉਹਨੂੰ ਥਾਣਾ ਪੈਂਦਾ, ਉੱਥੋਂ ਵੈਰੀਫਿਕੇਸ਼ਨ ਕੀਤੀ ਕਿ ਕ੍ਰਿਮੀਨਲ ਕਿ ਕੌਣ? ਕਿਸੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ। ਟ੍ਰੇਨ ਫੜੀ, ਲੁਧਿਆਣੇ ਦੇ ਸਟੇਸ਼ਨ ਤੇ ਉਤਰੇ ਤੇ ਚੁੱਪ ਕਰਕੇ ਜਿੱਧਰ ਮਰਜ਼ੀ, ਫਿਰ ਆਣ ਕੇ ਜਿਹੜਾ ਮਰਜ਼ੀ ਕੰਮ ਉਹ ਕਰੇ। ਕਿਸੇ ਨੇ ਉਹਨੂੰ ਇਹ ਨਹੀਂ ਪੁੱਛਿਆ ਵੀ ਤੇਰੇ ਕੋਲ ਪਰਮਿਟ ਕੰਮ ਕਰਨ ਦਾ ਹੈ। ਹੁਣ ਖਾਸ ਕਰ ਆਪਾਂ ਜਿਹੜੀ ਗੱਲ ਚੱਲ ਰਹੀ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਮਿਲਾਵਟ ਕਰ ਰਹੇ ਨੇ, ਉਹਦਾ ਬੜਾ ਰੌਲਾ ਪੈ ਰਿਹਾ। ਔਰ ਪਿੱਛੇ ਜੀ ਜਿਹੜੇ ਫੂਡ ਇੰਸਪੈਕਟਰ ਸਨ, ਜਿਹੜੇ ਹੁਣ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੇ ਬੜੀ ਥਾਵਾਂ ਤੇ ਇਹਨਾਂ ਨੂੰ ਫੜਿਆ, ਜਿਹਦੇ ਵਿੱਚ ਇਹਨਾਂ ਦੇ ਸੈਂਪਲ ਫੇਲ ਪਾਏ ਗਏ, ਜਿਹਦੇ ਵਿੱਚ ਚੁੰਨੀਆਂ ਦਾ ਰੰਗ ਮਿਲਾ ਕੇ ਜੂਸ ਪਿਆ ਰਹੇ ਜਾ ਰਹੇ ਨੇ, ਜਿਹਦੇ ਵਿੱਚ ਡੁਪਲੀਕੇਟ ਪਨੀਰ ਬਣਾ ਰਹੇ ਨੇ, ਜਿਹਦੇ ਵਿੱਚ ਇਹ ਡੁਪਲੀਕੇਟ ਦੁੱਧ ਬਣਾ ਰਹੇ ਨੇ, ਹੋਰ ਬੜੀਆਂ ਚੀਜ਼ਾਂ ਜਿਹੜੀਆਂ ਨੇ ਡੁਪਲੀਕੇਟ ਜਿਹੜਾ ਗੁੜ ਆ, ਜਿਹੜਾ ਵੀ ਜਿਹੜਾ ਕਈ ਨੁਕਸਾਨ ਕਰ ਸਕਦਾ ਸਾਡੇ ਸਰੀਰ ਦੇ, ਉਹ ਪੰਜਾਬ ਦੇ ਵਿੱਚ ਇਹ ਜ਼ਹਿਰ ਸਾਰਾ ਵਰਤ ਰਿਹਾ। ਪਰ ਪ੍ਰਸ਼ਾਸਨ ਕਿੱਥੇ ਹੈ?
ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹ ਕੀ ਕਰ ਰਹੇ ਨੇ? ਜੇ ਇਦਾਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਰੋਸ ਜਿਹੜਾ ਆ ਉਹ ਕਿੰਨੀ ਉੱਚੇ ਪੱਧਰ ਤੱਕ ਫੈਲ ਜਾਵੇਗਾ, ਉਹਦਾ ਨੁਕਸਾਨ ਕੀ ਹੋਵੇਗਾ? ਇਹ ਪ੍ਰਸ਼ਾਸਨ ਨੂੰ ਮੇਰੇ ਖਿਆਲ ਪ੍ਰਸ਼ਾਸਨ ਨੀਂਦ ਵਿੱਚ ਸੁੱਤਾ ਪਿਆ। ਹੁਣ ਕਰਨਾ ਕੀ ਚਾਹੀਦਾ? ਇਹ ਨਹੀਂ ਹੈ ਕਿ ਮੈਂ ਕਿਸੇ ਦੇ ਵਿਰੁੱਧ ਹਾਂ, ਇਹ ਨਹੀਂ ਹੈ ਕਿ ਆਪਾਂ ਸਿਰਫ ਗੱਲਾਂ ਹੀ ਕਰਨੀਆਂ ਨੇ। ਅਸਲ ਵਿੱਚ ਇਹਦਾ ਹੱਲ ਕੀ ਹੈ? ਇਹਦਾ ਹੱਲ ਹੈ ਸਰਕਾਰ ਕੋਲ, ਇਹਦਾ ਹੱਲ ਹੈ ਜਿਹੜੇ ਸਾਡੇ ਐਮਐਲਏ ਚੁਣੇ ਨੇ ਉਹਨਾਂ ਕੋਲ, ਇਹਦਾ ਹੱਲ ਹੈ ਪ੍ਰਸ਼ਾਸਨ ਕੋਲ। ਜੀ ਸਦਕੇ ਹਰ ਕੋਈ ਜਿੱਥੇ ਮਰਜ਼ੀ ਜਾ ਕੇ ਕੰਮ ਕਰੇ, ਪ੍ਰਵਾਸ ਕਰਕੇ ਕੰਮ ਕਰੇ, ਕੋਈ ਹਰਜ ਨਹੀਂ। ਪਰ ਇਹਨਾਂ ਦੇ ਆਉਣ ਤੋਂ ਪਹਿਲਾਂ ਕਰਨਾ ਕੀ ਚਾਹੀਦਾ ਹੈ? ਕਰਨਾ ਇਹ ਚਾਹੀਦਾ ਹੈ, ਜਦੋਂ ਵੀ ਸਭ ਤੋਂ ਪਹਿਲਾਂ ਇੱਕ ਕਾਨੂੰਨ, ਮੇਰੀ ਭਗਵੰਤ ਮਾਨ ਜੀ ਨੂੰ, ਹੋਰ ਵੀ ਜਿੰਨੇ ਸਾਡੇ ਐਮਐਲਏ ਆ ਉਹਨਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਐਂਟਰ ਕਰਦੇ ਨੇ, ਉਹਨਾਂ ਦੇ ਐਂਟਰ ਕਰਨ ਤੋਂ ਪਹਿਲਾਂ ਪੰਜਾਬ ਵਿੱਚ ਐਦਾਂ ਦਾ ਕਾਨੂੰਨ ਬਣਾਓ ਕਿ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਸਿੱਧੇ ਆਉਂਦਿਆਂ ਹੀ ਉਹ ਕੰਮ ਨਾ ਕਰ ਸਕਣ, ਉਹਨਾਂ ਨੂੰ ਕਿਤੇ ਵੀ ਕੰਮ ਕਰਨ ਦੀ ਸਿੱਧੇ ਆਉਂਦਿਆਂ ਇਜਾਜ਼ਤ ਨਾ ਹੋਵੇ। ਕੰਮ ਕਰਨ ਦੇ ਲਈ ਉਹਨਾਂ ਨੂੰ ਸਰਕਾਰ ਕੋਲੋਂ ਵਰਕ ਪਰਮਿਟ ਲੈਣਾ ਪਵੇ, ਤਾਂ ਜੋ ਸਰਕਾਰ ਦੀਆਂ ਨਜ਼ਰਾਂ ਵਿੱਚ ਵੀ ਹੋਵੇ ਕਿ ਇਹ ਬੰਦਾ ਕਿੱਥੋਂ ਆਇਆ, ਇਹ ਬੰਦਾ ਕ੍ਰਾਈਮ ਕਰਕੇ ਤਾਂ ਨਹੀਂ ਆ ਗਿਆ ਪੰਜਾਬ ਦੇ ਵਿੱਚ, ਜੇ ਉੱਥੇ ਕ੍ਰਾਈਮ ਕਰਕੇ ਆਇਆ ਤਾਂ ਇੱਥੇ ਵੀ ਕ੍ਰਾਈਮ ਕਰੇਗਾ। ਸੋ ਇਹ ਜਿਹੜੇ ਕੁਝ ਕੁ ਨਿਯਮ ਨੇ, ਜਿਵੇਂ ਬਾਹਰਲੇ ਦੇਸ਼ਾਂ 'ਚ ਨਿਯਮ ਨੇ, ਉਵੇਂ ਦੇ ਨਿਯਮ ਜੇ ਪੰਜਾਬ ਵਿੱਚ ਅਪਣਾ ਲਏ ਜਾਣ, ਪੰਜਾਬ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਜੇ ਇਹਦੇ ਵੱਲ ਧਿਆਨ ਦੇਵੇ, ਤਾਂ ਇਹ ਜਿਹੜਾ ਆ ਲੋਕ ਪਾੜਾ ਆ ਜਾਂ ਇਹ ਜੁਰਮ ਨੇ ਉਹ ਘਟ ਸਕਦੇ ਨੇ। ਤੇ ਫਿਰ ਇਦਾਂ ਦੀ ਮੰਗ ਕਦੇ ਨਹੀਂ ਉੱਠੇਗੀ ਕਿ ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ ਜਾਏ, ਕਿਉਂਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਰੋਸ ਉਦੋਂ ਪੈਦਾ ਹੁੰਦਾ ਜਦੋਂ ਅੰਦਰ ਕਿਸੇ ਦੇ ਬਾਣ ਚੱਲਦਾ, ਤਾਂ ਬਾਣ ਬੜਾ ਡੂੰਘਾ ਚੱਲ ਗਿਆ ਹੈ। ਬਾਣ ਏਡਾ ਡੂੰਘਾ ਚੱਲ ਗਿਆ ਕਿ ਕਿਸੇ ਦਾ ਪੁੱਤ ਗਵਾਚ ਗਿਆ, ਉਹ ਵਾਪਸ ਨਹੀਂ ਆਉਣਾ। ਪਰ ਜਿਹੜਾ ਪ੍ਰਸ਼ਾਸਨ ਆ ਉਹ ਜਾਗਦਾ ਹੀ ਉਦੋਂ ਆ ਜਦੋਂ ਲੋਕ ਇਕੱਠੇ ਹੁੰਦੇ ਨੇ, ਜਦੋਂ ਲੋਕ ਸੜਕਾਂ ਤੇ ਆਉਂਦੇ ਨੇ, ਪਹਿਲਾਂ ਕੋਈ ਕਾਰਵਾਈ ਨਹੀਂ ਹੁੰਦੀ। ਸੋ ਮੇਰੀ ਭਗਵੰਤ ਮਾਨ ਜੀ ਆਪ ਜੀ ਨੂੰ ਬੇਨਤੀ ਹੈ ਕਿ ਕੋਈ ਇਦਾਂ ਦੇ ਕਾਨੂੰਨ ਆਪਾਂ ਬਣਾਈਏ ਜਿਹੜੇ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਸੇਫ ਹੋਣ, ਪੰਜਾਬ ਦੇ ਲੋਕਾਂ ਨੂੰ ਸੇਫ ਰੱਖ ਸਕਣ, ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਉਹਨਾਂ ਪੰਜਾਬ ਦੇ ਲੋਕਾਂ ਨੂੰ ਇਦਾਂ ਦੀ ਕੋਈ ਗੱਲ ਨਾ ਝੱਲਣੀ ਪਵੇ ਜਿੱਥੇ ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਸਾਡੇ ਬੱਚੇ ਸੁਰੱਖਿਅਤ ਨਹੀਂ ਹਨ। ਸੋ ਵੇਖਣ ਵਾਲੀ ਗੱਲ ਹੈ, ਪੰਜਾਬੀਆਂ ਨੇ ਅਹ ਜਿੰਨੇ ਵੀ ਇਹ ਪ੍ਰਵਾਸੀ ਮਜ਼ਦੂਰ ਆਏ ਨੇ ਉਹ ਤਾਂ ਪੰਜਾਬੀਆਂ ਦੀਆਂ ਹੁਣ ਪੱਗਾਂ ਲਾਹੁਣ ਤੱਕ ਜਾਂਦੇ ਨੇ। ਉਹ ਇਹ ਨਹੀਂ ਵੇਖਦੇ ਕਿ ਅਗਲੇ ਬੰਨੇ ਅਸੀਂ ਕਿਵੇਂ ਗੱਲ ਕਰਨੀ ਹੈ। ਕੋਈ ਪੰਜਾਬੀ ਵੀਰ ਇਹਨਾਂ ਦੇ ਲਾਗੇ ਆਪਣੀ ਰੇਹੜੀ ਲਾਉਣੀ ਸ਼ੁਰੂ ਕਰਦਾ ਤਾਂ ਉਹਦੇ ਦੁਆਲੇ ਹੋ ਜਾਂਦੇ ਨੇ ਇਕੱਠੇ ਹੋ ਕੇ। ਹੁੰਦੇ ਕਿਵੇਂ ਨੇ? ਕਿਉਂਕਿ ਇਹ ਸਭ ਨੂੰ ਪਤਾ ਹੈ ਕਿ ਰਲੀ ਭੁਗਤ ਨਾਲ ਕੰਮ ਚੱਲਦਾ, ਇਹ ਪੈਸੇ ਦਿੰਦੇ ਨੇ ਤੇ ਜਿਹੜੇ ਪੈਸੇ ਲੈਣ ਵਾਲੇ ਨੇ ਉਹ ਆਣ ਕੇ ਇਹਨਾਂ ਦੀ ਸਪੋਰਟ 'ਚ ਖੜ ਜਾਂਦੇ ਨੇ। ਇਹਨਾਂ ਦੀ ਰੇਹੜੀ ਨੂੰ ਚੈੱਕ ਨਹੀਂ ਕਰਦੇ ਵੀ ਖਾਣ ਵਾਲਾ ਸਮਾਨ ਜਿਹੜਾ ਵੇਚ ਰਹੇ ਨੇ ਇਹ ਸਹੀ ਹੈ ਕਿ ਗਲਤ ਹੈ, ਇਸ ਜਿਹੜਾ ਖਾਣ ਵਾਲਾ ਸਮਾਨ ਹੈ ਲੋਕਾਂ ਦੇ ਖਾਣ ਵਾਲਾ ਹੈ ਕਿ ਨਹੀਂ ਹੈ। ਇਸ ਲਈ ਇਹ ਜਿਹੜਾ ਪਾੜਾ ਹੈ ਇਹ ਵੱਧਦਾ ਜਾਵੇਗਾ। ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਐਦਾਂ ਦਾ ਕੋਈ ਕਾਨੂੰਨ ਬਣਾਓ, ਜੇ ਪੰਜਾਬ ਨੂੰ ਤੁਸੀਂ ਸੇਫ ਰੱਖਣਾ ਚਾਹੁੰਦੇ ਹੋ ਨਾ। ਮੈਂ ਕਹਿੰਦਾ ਵੀ ਜੇ ਪੰਜਾਬ ਸੇਫ ਰੱਖਣਾ ਤਾਂ ਆਪਾਂ ਨੂੰ ਇਹ ਕਾਨੂੰਨ ਬਣਾਉਣੇ ਪੈਣਗੇ। ਕਿਉਂ ਬਣਾਉਣੇ ਪੈਣਗੇ? ਕਿਉਂਕਿ ਜੇ ਕਾਨੂੰਨ ਨਾ ਬਣੇ ਤਾਂ ਫਿਰ ਇਹ ਜਿਹੜਾ ਪਾੜਾ ਵੱਧਦਾ ਜਾਵੇਗਾ, ਇਹ ਜਿਹੜੀ ਨਫ਼ਰਤ ਆ ਇਹ ਫੈਲਦੀ ਜਾਵੇਗੀ ਤੇ ਨਫ਼ਰਤ ਫੈਲਣ ਦੇ ਨਾਲ ਜਿਹੜਾ ਆਪਸੀ ਮਨਮੁਟਾਵ ਆ ਉਹ ਲੜਾਈ ਤੱਕ ਪਹੁੰਚ ਜਾਵੇਗਾ ਤੇ ਪੰਜਾਬ ਦਾ ਮਾਹੌਲ ਖਰਾਬ ਹੋਵੇਗਾ। ਸੋ ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਐਦਾਂ ਦਾ ਕੋਈ ਕਾਨੂੰਨ ਬਣਾਓ ਕਿ ਜਿਹੜਾ ਵੀ ਪੰਜਾਬ ਵਿੱਚ ਐਂਟਰ ਕਰੇ, ਜੀ ਸਦਕੇ ਆਵੇ, ਉਹਨੂੰ ਕੋਈ ਨਾ ਨਹੀਂ, ਪਰ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰੋ। ਉਹਦੇ ਜਿੱਥੇ ਉਹ ਰਹਿੰਦਾ ਉਹਦਾ ਆਧਾਰ ਕਾਰਡ ਲਓ, ਆਧਾਰ ਕਾਰਡ ਲੈ ਕੇ ਜਿਹੜਾ ਉਹਨੂੰ ਥਾਣਾ ਲੱਗਦਾ ਉੱਥੋਂ ਉਹਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਉਹ ਬੰਦਾ ਜੁਰਮੀ ਤਾਂ ਨਹੀਂ, ਕ੍ਰਿਮੀਨਲ ਤਾਂ ਨਹੀਂ ਬੰਦਾ। ਜੇ ਉਹ ਬੰਦਾ ਕ੍ਰਿਮੀਨਲ ਹੈ ਉਹਦਾ ਪੰਜਾਬ ਵਿੱਚ ਐਂਟਰ ਹੋਣਾ ਬੈਨ ਕੀਤਾ ਜਾਵੇ। ਜੇ ਉਹਨੇ ਕੰਮ ਕਰਨਾ ਤੇ ਉਹਨੂੰ ਸਰਕਾਰ ਕੋਲੋਂ ਇਜਾਜ਼ਤ ਲੈਣੀ ਪਵੇ, ਵਰਕ ਪਰਮਿਟ ਲੈਣਾ ਪਵੇ, ਕਿਸ ਜਗ੍ਹਾ ਤੇ ਉਹਨੇ ਕੰਮ ਕਰਨਾ ਉਸ ਜਗ੍ਹਾ ਦਾ ਵਰਕ ਪਰਮਿਟ ਉਹਨੂੰ ਦਿੱਤਾ ਜਾਵੇ। ਫਿਰ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਜਿਹਨੇ ਵੀ ਵੇਚਣੀਆਂ ਉਹਨੂੰ ਇੱਕ ਲਾਇਸੈਂਸ ਜਾਰੀ ਕੀਤਾ ਜਾਵੇ ਤੇ ਬਕਾਇਦਾ ਉਹਨੂੰ ਚੈੱਕ ਕੀਤਾ ਜਾਵੇ ਵੀ ਜੇ ਉਹ ਸ਼ਰਤਾਂ ਪੂਰੀਆਂ ਕਰਦਾ ਨਹੀਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕਰੀ ਜਾ ਰਿਹਾ ਤਾਂ ਉਹਦਾ ਲਾਇਸੈਂਸ ਰੱਦ ਕਰ ਦਿੱਤਾ ਜਾਵੇ ਤੇ ਉਹਨੂੰ ਕਿਤੇ ਵੀ ਕੰਮ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਫਿਰ ਜਿਹੜਾ ਇਹ ਪਾੜਾ ਆ ਇਹ ਘਟੇਗਾ, ਇਹ ਜੁਰਮ ਘਟਣਗੇ। ਦੂਜੀ ਗੱਲ, ਜਿਹੜੇ ਜੁਰਮ ਕਰਦੇ ਨੇ ਉਸ ਜੁਰਮ ਕਰਨ ਵਾਲਿਆਂ ਨੂੰ ਸਜ਼ਾ ਵੀ ਦਿੱਤੀ ਜਾਵੇ ਤੇ ਉਹਨਾਂ ਨੂੰ ਪੰਜਾਬ ਵਿੱਚ ਬੈਨ ਕੀਤਾ ਜਾਵੇ। ਸਾਰਿਆਂ ਨੂੰ ਬੈਨ ਕਰਨ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਜੁਰਮ ਕਰਦੇ ਨੇ ਉਹਨਾਂ ਦਾ ਪੰਜਾਬ ਵਿੱਚ ਐਂਟਰੀ ਬੈਨ ਹੋਵੇ। ਜੇ ਉਹ ਆ ਜਾਂਦੇ ਨੇ ਤੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ। ਇਹ ਜਿਹੜੇ ਇਹ ਕੰਮ ਪ੍ਰਸ਼ਾਸਨ ਦੇ ਕਰਨ ਵਾਲੇ ਨੇ, ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਨੇ, ਨਹੀਂ ਤੇ ਆਮ ਲੋਕ ਫਿਰ ਆਪਣਾ ਇਨਸਾਫ ਲੈਣ ਲਈ ਸੜਕਾਂ ਤੇ ਆਉਣਗੇ, ਫਿਰ ਲੜਾਈਆਂ ਹੋਣਗੀਆਂ, ਸਿਰ ਪਾਟਣਗੇ, ਪਰਚੇ ਹੋਣਗੇ ਤੇ ਫਿਰ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਖਰਾਬ ਹੋਵੇਗਾ ਹੀ ਹੋਵੇਗਾ। ਸੋ ਇਹ ਕਾਨੂੰਨ ਬਣਾਉਣੇ ਬੜੇ ਜ਼ਰੂਰੀ ਨੇ। ਜਿਵੇਂ ਕਿ ਮੈਂ ਹੁਣੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਵਰਕ ਪਰਮਿਟ ਜਾਰੀ ਕੀਤਾ ਜਾਏ, ਵਰਕ ਪਰਮਿਟ ਜਾਰੀ ਕਰਨ ਤੋਂ ਬਾਅਦ ਉਹਨਾਂ ਨੂੰ ਕੰਮ ਕਰਨ ਦੇ ਲਈ ਲਾਇਸੈਂਸ ਜਾਰੀ ਕੀਤਾ ਜਾਏ, ਖਾਸ ਕਰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲਈ। ਜਿਹੜੀ ਜ਼ਰੂਰੀ ਗੱਲ ਆ ਉਹ ਇਹ ਹੈ ਕਿ ਉਹਨਾਂ ਦਾ ਪੰਜਾਬ ਵਿੱਚ ਆਧਾਰ ਕਾਰਡ ਘੱਟੋ ਘੱਟ ਸੱਤ ਅੱਠ ਸਾਲ ਤੋਂ ਬਾਅਦ ਬਣੇ। ਕਿਉਂ? ਕਿਉਂਕਿ ਸੱਤ ਅੱਠ ਸਾਲ ਤੱਕ ਉਹਨੂੰ ਵੇਖਿਆ ਜਾਵੇ ਇਹ ਬੰਦਾ ਰਹਿੰਦਾ ਕਿੱਦਾਂ ਹੈ, ਇਹ ਬੰਦਾ ਕੋਈ ਜੁਰਮ ਤਾਂ ਨਹੀਂ ਕਰਦਾ। ਓਨੇ ਚਿਰ ਤੱਕ ਉਹਨੂੰ ਪੰਜਾਬ ਦੇ ਕਲਚਰ ਬਾਰੇ ਵੀ ਨੌਲੇਜ ਹੋ ਜਾਏਗੀ। ਆਧਾਰ ਕਾਰਡ ਜਿਹੜਾ ਹੈ ਉਹਦਾ ਯੂਪੀ ਵਾਲਾ ਹੀ ਰਹੇ, ਉਹਦਾ ਜਿਹੜਾ ਪੱਕਾ ਐਡਰੈਸ ਹੈ ਜਿੱਥੇ ਉਹਦੇ ਮਾਂ ਪਿਓ ਰਹਿੰਦੇ ਨੇ ਉਹਦਾ ਆਧਾਰ ਕਾਰਡ ਉਹਦੇ ਉਹ ਉਹੀ ਵਰਤਿਆ ਜਾਏ, ਜਿੱਥੇ ਵੀ ਉਹਨੇ ਯੂਜ਼ ਕਰਨਾ ਉਹ ਵਾਲਾ ਆਧਾਰ ਕਾਰਡ ਯੂਜ਼ ਕੀਤਾ ਜਾਏ। ਫਿਰ ਇੱਥੇ ਜਿਹੜਾ ਉਹਦੀ ਵੱਖਰੀ ਆਈਡੀ ਬਣੇ ਕਿ ਉਹ ਕਿੱਥੇ ਰਹਿ ਰਿਹਾ, ਇੱਥੇ ਵਾਲੀ ਆਈਡੀ ਵੱਖਰੀ ਬਣੇ, ਉੱਥੋਂ ਵਾਲਾ ਆਧਾਰ ਕਾਰਡ ਜਿਹੜਾ ਉਹ ਵੱਖਰਾ ਉਹਦੀ ਆਈਡੀ ਬਣੀ ਹੋਵੇ, ਤੇ ਫਿਰ ਏਦਾਂ ਜਿਹੜੀ ਉਹਦੀ ਸ਼ਨਾਖਤ ਹੋ ਸਕਦੀ ਹੈ ਉਹ ਕਿੱਥੇ ਹੈ, ਕੀ ਕਰਦਾ ਤੇ ਕਿਵੇਂ ਨਹੀਂ, ਕਿਵੇਂ ਆਇਆ, ਜੁਰਮ ਕਰਕੇ ਤੇ ਨਹੀਂ, ਕ੍ਰਿਮੀਨਲ ਤਾਂ ਨਹੀਂ ਆ। ਸੱਤ ਅੱਠ ਸਾਲ ਤੱਕ ਇੱਥੇ ਉਹਨੂੰ ਜਿਹੜਾ ਵਾ ਕਿਸੇ ਵੀ ਤਰ੍ਹਾਂ ਦਾ ਆਧਾਰ ਕਾਰਡ ਬਣਾਉਣ ਦੀ ਉਹਨੂੰ ਇਜਾਜ਼ਤ ਨਾ ਹੋਵੇ। ਸੱਤ ਅੱਠ ਸਾਲ ਤੱਕ ਉਹਨੂੰ ਵੇਖਿਆ ਜਾਏ, ਪਰਖਿਆ ਜਾਏ ਕਿ ਇਹ ਬੰਦਾ ਜੁਰਮ ਤਾਂ ਨਹੀਂ ਕਰਦਾ ਕੋਈ। ਉਦੋਂ ਬਾਅਦ ਜਿਹੜਾ ਹੈ ਕਿਸੇ ਵੀ ਚੋਣ ਤੇ ਉਹ ਉਹਦੀ ਬੈਨ ਹੋਵੇ, ਕੋਈ ਉਹ ਚੋਣ ਨਾ ਲੜ ਸਕਦਾ ਹੋਵੇ, ਘੱਟੋ ਘੱਟ ਪੰਦਰਾਂ ਸਾਲ, ਪੰਦਰਾਂ ਵੀਹ ਸਾਲ ਤੱਕ ਉਹ ਚੋਣ ਨਾ ਲੜ ਸਕੇ। ਜਿਵੇਂ ਅੱਜ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਕਈ ਪ੍ਰਵਾਸੀ ਜਿਹੜੇ ਨੇ ਉਹ ਚੋਣਾਂ ਲੜ ਰਹੇ ਨੇ, ਪਰ ਇਹਨਾਂ ਨੂੰ ਸ਼ਹਿ ਕਿਹਦੀ ਹੈ? ਇਹਨਾਂ ਨੂੰ ਸ਼ਹਿ ਤਾਂ ਫਿਰ ਸਾਰੇ ਜਾਣਦੇ ਨੇ। ਕੌਣ ਚਾਹੁੰਦਾ ਪੰਜਾਬ ਦਾ ਮਾਹੌਲ ਖਰਾਬ ਹੋਵੇ? ਕੌਣ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਬੱਚੇ ਨੇ ਉਹਨਾਂ ਦੇ ਵਿੱਚ ਇਹ ਹੀਨ ਭਾਵਨਾ ਪੈਦਾ ਕੀਤੀ ਜਾਵੇ? ਕੌਣ ਚਾਹੁੰਦਾ ਹੈ? ਸਾਰੀ ਦੁਨੀਆ ਜਾਣਦੀ ਆ। ਪਰ ਇਦਾਂ ਕਰਨ ਦੇ ਨਾਲ ਫਿਰ ਨੇਪਾਲ ਵਾਲਾ ਮਾਹੌਲ ਬਣੇਗਾ। ਆਪ ਸਭ ਨੇ ਨੇਪਾਲ ਦੇ ਹਾਲਾਤ ਵੇਖ ਲਵੇ, ਕਿੰਨੇ ਲੀਡਰਾਂ ਨੂੰ ਲੋਕਾਂ ਨੇ ਜਿਹੜਾ ਸੜਕਾਂ ਤੇ ਨੰਗੇ ਕਰ ਕਰ ਕੁੱਟਿਆ। ਤੇ ਫਰਾਂਸ ਦੇ ਵਿੱਚ ਵੀ ਹੁਣ ਇਹ ਮਾਹੌਲ ਬਣਦਾ ਜਾ ਰਿਹਾ, ਲੋਕਾਂ ਦੀਆਂ ਸਹਿਣਸ਼ੀਲਤਾ ਜਿਹੜੀ ਹੈ ਉਹ ਮੁੱਕਦੀ ਜਾ ਰਹੀ ਹੈ, ਕਿਉਂਕਿ ਲੀਡਰ ਜਿਹੜੇ ਨੇ ਉਹ ਕਰਪਟ ਹੁੰਦੇ ਜਾ ਰਹੇ ਨੇ। ਦਿਨੋਂ ਦਿਨ ਕਰਪਟ ਹੁੰਦੇ ਲੀਡਰਾਂ ਵੱਲ ਵੇਖ ਕੇ ਲੋਕਾਂ ਦਾ ਜਿਹੜਾ ਰੋਸ ਆ ਉਹ ਸੜਕਾਂ ਤੇ ਆ ਰਿਹਾ ਆ। ਤੁਸੀਂ ਅਸਾਮ ਦੇ ਵਿੱਚ ਵੀ ਵੇਖ ਲਿਆ, ਬੀਜੇਪੀ ਦੇ ਵਿਰੁੱਧ ਕਿੰਨੇ ਲੋਕ ਸੜਕਾਂ ਤੇ ਆ ਗਏ, ਤੇ ਲੋਕਾਂ ਦੇ ਰੋਹ ਨੂੰ ਫਿਰ ਕੋਈ ਨਹੀਂ ਰੋਕ ਸਕਦਾ। ਸੋ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਪੰਜਾਬੀਆਂ ਨੂੰ ਵੀ ਅਪੀਲ ਹੈ ਕਿ ਉਹ ਵੀ ਏਕਤਾ ਵਿਖਾਉਣ, ਇਕਜੁੱਟ ਹੋਣ। ਇਹ ਨਹੀਂ ਹੈ ਕਿ ਜੇ ਪੰਜਾਬੀ ਨੇ ਕੋਈ ਜੁਰਮ ਕਰ ਦਿੱਤਾ ਤੇ ਉਹਨੂੰ ਮਾਫ ਕਰ ਦਿੱਤਾ ਜਾਏ, ਉਹਨੂੰ ਵੀ ਓਨੀ ਸਖਤ ਸਜ਼ਾ ਦਿੱਤੀ ਜਾਵੇ ਜਿੰਨੀ ਸਜ਼ਾ ਪ੍ਰਵਾਸੀ ਨੂੰ ਦਿੱਤੀ ਜਾਣੀ ਹੈ, ਤਾਂ ਜੋ ਇੱਕ ਮਿਸਾਲ ਪੈਦਾ ਹੋਵੇ ਕਿ ਜਿਹੜਾ ਕਾਨੂੰਨ ਆ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਕਿਸੇ ਜੁਰਮ ਕਰਨ ਵਾਲੇ ਨੂੰ ਬਖਸ਼ਦਾ ਨਹੀਂ ਹੈ। ਇਸ ਤਰ੍ਹਾਂ ਜਿਹੜਾ ਫਿਰ ਤੁਸੀਂ ਵੈਰੀਫਿਕੇਸ਼ਨ ਕਰਕੇ ਉਹ ਐਂਟਰ ਕਰਨਗੇ, ਬਕਾਇਦਾ ਉਹਨਾਂ ਕੋਲੋਂ ਟੈਕਸ ਲਿਆ ਜਾਏ। ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਜਿਹਨੇ ਵੀ ਕੰਮ ਕਰਨਾ ਉਹਨੂੰ ਟੈਕਸ ਦੇਣਾ ਪੈਂਦਾ, ਜੇ ਉਹ ਟੈਕਸ ਨਹੀਂ ਦਿੰਦਾ ਤਾਂ ਉਹ ਜੁਰਮੀ ਸਮਝਿਆ ਜਾਂਦਾ, ਸਰਕਾਰ ਦਾ ਚੋਰ ਸਮਝਿਆ ਜਾਂਦਾ। ਤੇ ਜਿਹੜੇ ਵੀ ਇਹ ਕੰਮ ਕਰਨ ਆਉਂਦੇ ਨੇ ਉਹਨਾਂ ਦਾ ਬਕਾਇਦਾ ਲੇਖਾ ਜੋਖਾ ਜਿਹੜਾ ਆਨਲਾਈਨ ਹੋਵੇ, ਉਹਨਾਂ ਦੀ ਤਨਖਾਹ ਦਾ ਲੇਖਾ ਜੋਖਾ ਆਨਲਾਈਨ ਹੋਵੇ, ਬਕਾਇਦਾ ਉਹਨਾਂ ਦਾ ਟੈਕਸ ਕੱਟਿਆ ਜਾਏ, ਪੰਜ ਛੇ ਸਾਲ ਤੱਕ ਉਹਨਾਂ ਦਾ ਟੈਕਸ ਲਿਆ ਜਾਵੇ। ਟੈਕਸ ਲੈਣ ਤੋਂ ਬਾਅਦ ਫਿਰ ਜਿਹੜਾ ਆ ਹੌਲੀ ਹੌਲੀ ਉਹਦੀ ਅਗਲੀ ਜਿਹੜੀ ਕਾਗਜ਼ੀ ਕਾਰਵਾਈ ਉਹ ਪੂਰੀ ਕੀਤੀ ਜਾਏ। ਘੱਟੋ ਘੱਟ ਪੰਦਰਾਂ ਵੀਹ ਸਾਲ ਜਿਹੜਾ ਆ ਇਦਾਂ ਦਾ ਕੰਮ ਰੱਖਿਆ ਜਾਵੇ ਸਟਾਰਟਿੰਗ ਦੇ ਵਿੱਚ। ਜਿਉਂ-ਜਿਉਂ ਸਰਕਾਰ ਨੂੰ ਲੱਗੇ, ਪ੍ਰਸ਼ਾਸਨ ਨੂੰ ਲੱਗੇ ਕਿ ਬੰਦੇ ਸਹੀ ਨੇ, ਫਿਰ ਅਗਲੀ ਕਾਰਵਾਈ ਕਰ ਦਿੱਤੀ ਜਾਵੇ। ਦੂਜੀ ਗੱਲ, ਇਹਨਾਂ ਨੂੰ ਸਿਖਾਉਣ ਦੇ ਲਈ ਆਪਣਾ ਕਲਚਰ ਦੱਸਣ ਦੇ ਲਈ ਇਹਨਾਂ ਦੀਆਂ ਕਲਾਸਾਂ ਲਾਈਆਂ ਜਾਣ, ਔਰ ਔਰ ਹਰ ਕੰਮ ਕਰਨ ਵਾਲੇ ਲਈ ਉਹ ਕਲਾਸ ਲਾਜ਼ਮੀ ਹੋਵੇ, ਉਹਨੂੰ ਲਾਉਣੀ ਹੀ ਪਵੇ ਉਹ ਕਲਾਸ, ਤਾਂ ਜੋ ਉਹਨੂੰ ਪੰਜਾਬ ਦੇ ਕਲਚਰ ਬਾਰੇ, ਪੰਜਾਬ ਦੇ ਲੋਕਾਂ ਬਾਰੇ ਪਤਾ ਲੱਗ ਸਕੇ, ਪੰਜਾਬ ਦੀਆਂ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਬਾਰੇ ਪਤਾ ਲੱਗ ਸਕੇ। ਸੋ ਇਹ ਜਿਹੜੇ ਕਾਨੂੰਨ ਇਦਾਂ ਦੇ ਨਾ, ਇਹ ਕਿਤੇ ਨਾ ਕਿਤੇ ਜਿਹੜੇ ਲੋਕ ਭਲਾਈ ਦੇ ਲਈ ਕੰਮ ਕਰਨਗੇ। ਪਰ ਜੇ ਅਸੀਂ ਧਿਆਨ ਹੀ ਨਹੀਂ ਦੇਣਾ, ਇੱਥੇ ਉਹਨੇ ਬੱਚਾ ਮਾਰਿਆ ਤੇ ਸ਼ਾਮੀ ਉਹ ਟ੍ਰੇਨ ਚੜ੍ਹ ਕੇ ਤੇ ਯੂਪੀ ਚਲਾ ਗਿਆ, ਯੂਪੀ ਉਹਨੇ ਬੰਦਾ ਮਾਰਿਆ ਤੇ ਸ਼ਾਮੀ ਟ੍ਰੇਨ ਚੜ੍ਹ ਕੇ ਬੰਬੇ ਚਲਾ ਗਿਆ ਤੇ ਬੰਬੇ ਬੰਦਾ ਮਾਰਿਆ ਤੇ ਫਿਰ ਪੰਜਾਬ ਆ ਗਿਆ। ਐਦਾਂ ਫਿਰ ਜਿਹੜਾ ਜੁਰਮ ਰੁਕਣਾ ਨਹੀਂ, ਐਦਾਂ ਫਿਰ ਲੋਕਾਂ ਦਾ ਜਿਹੜਾ ਰੋਸ ਆ ਉਹ ਤਾਂ ਸੜਕਾਂ ਤੇ ਆਵੇਗਾ। ਲੋਕ ਫਿਰ ਆਪ ਫੈਸਲੇ ਲੈਣ ਲਈ ਮਜਬੂਰ ਹੋ ਜਾਂਦੇ ਨੇ। ਜਦੋਂ ਲੋਕਾਂ ਨੂੰ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕੋਈ ਉਮੀਦ ਨਹੀਂ ਦਿਸਦੀ, ਤਾਂ ਫਿਰ ਉਹ ਲੋਕ ਜਿਹੜੇ ਨੇ ਆਪ ਮੁਹਾਰੇ ਹੋ ਕੇ ਫੈਸਲੇ ਲੈਂਦੇ ਨੇ। ਤਾਂ ਪੰਜਾਬੀਆਂ ਨੂੰ ਤਾਂ ਸਾਰੀ ਦੁਨੀਆ ਜਾਣਦੀ ਆ ਵੀ ਇਹ ਫਿਰ ਜਦੋਂ ਆਪਣੀ ਆਈ ਤੇ ਆਉਂਦੇ ਤੇ ਫਿਰ ਕਿਸ ਦਾ ਲਿਹਾਜ਼ ਨਹੀਂ ਕਰਦੇ। ਪਹਿਲਾਂ ਵੀ ਲੱਖੇ ਸਿਧਾਣੇ ਨੇ ਵੀ ਮੰਗ ਉਠਾਈ ਸੀ, ਸੁਖਪਾਲ ਸਿੰਘ ਖਹਿਰਾ ਜੀ ਵੀ ਬੜੇ ਚਿਰ ਤੋਂ ਕਹਿ ਰਹੇ ਨੇ। ਇੱਕ ਗੱਲ ਹੋਰ, ਜਿਹੜਾ ਬਿਹਾਰ ਦੇ ਵਿੱਚ, ਹਿਮਾਚਲ ਦੇ ਵਿੱਚ, ਰਾਜਸਥਾਨ ਦੇ ਵਿੱਚ ਕਿਸੇ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੈ, ਪਰ ਪੰਜਾਬ ਦੇ ਵਿੱਚ ਹੀ ਕਿਉਂ? ਪੰਜਾਬ ਦੇ ਵਿੱਚ ਵੀ ਇਦਾਂ ਦਾ ਕਾਨੂੰਨ ਜਿਹੜਾ ਥੋੜੇ ਸਮੇਂ ਲਈ ਹੋਣਾ ਚਾਹੀਦਾ ਕਿ ਕੋਈ ਜਿਹੜਾ ਬਾਹਰਲਾ ਵਿਅਕਤੀ ਹੈ ਉਹ ਪੰਜਾਬ ਦੇ ਵਿੱਚ ਜ਼ਮੀਨ ਨਾ ਖਰੀਦ ਸਕੇ। ਉਹ ਵਿਅਕਤੀ ਜਿਹੜਾ ਜੁਰਮ ਪੇਸ਼ਾ ਹੈ, ਜਿਹੜਾ ਕ੍ਰਿਮੀਨਲ ਹੈ, ਜਿਹਦੀ ਬੈਕਗ੍ਰਾਉਂਡ ਕੋਈ ਚੰਗੀ ਨਹੀਂ ਹੈ, ਜਿਹੜਾ ਇੱਥੇ ਆਣ ਕੇ ਵੀ ਆਪਣੇ ਆਪ ਨੂੰ ਸੁਧਾਰ ਨਹੀਂ ਸਕਿਆ, ਕਿਸੇ ਦੀ ਵੀ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਇਹ ਥੋੜੇ ਜਿਹੇ ਕਾਨੂੰਨ ਜਦੋਂ ਲਾਗੂ ਹੋਣਗੇ, ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਬਿਹਤਰ ਹੋਵੇਗਾ। ਸੋ ਬੜੀ ਦੁਖਦਾਈ ਘਟਨਾ ਇਹ ਜਿਹੜੀ ਹੈ ਹੁਸ਼ਿਆਰਪੁਰ ਦੇ ਵਿੱਚ ਬੀਤੀ, ਜਿਹੜੇ ਪ੍ਰਵਾਸੀ ਵੱਲੋਂ ਇਹ ਛੋਟੇ ਜਿਹੇ ਬੱਚੇ ਦੇ ਨਾਲ ਪਹਿਲਾਂ ਕੁਕਰਮ ਕੀਤਾ ਗਿਆ, ਕੁਕਰਮ ਕਰਨ ਤੋਂ ਬਾਅਦ ਫਿਰ ਉਹਦਾ ਕਤਲ ਕਰ ਦਿੱਤਾ ਗਿਆ। ਤੇ ਇਹ ਇਹਦੇ ਨਾਲ ਦੇ ਨਾਲ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ, ਉਹ ਵੀਡੀਓ ਸੀ ਜਿਹਦੇ ਵਿੱਚ ਜਿਹੜੇ ਪੰਜਾਬੀ ਪੰਜਾਬੀਆਂ ਨੂੰ ਪ੍ਰਵਾਸੀ ਗਾਲਾਂ ਕੱਢ ਰਹੇ ਨੇ ਔਰ ਗੰਦੀਆਂ ਗਾਲਾਂ ਕੱਢ ਰਹੇ ਨੇ। ਫਿਰ ਪੰਜਾਬੀ ਕਿਵੇਂ ਚੁੱਪ ਰਹਿਣਗੇ? ਤੇ ਫਿਰ ਲੜਾਈ ਤਾਂ ਹੋਵੇਗੀ, ਫਿਰ ਮਾਹੌਲ ਤਾਂ ਖਰਾਬ ਹੋਵੇਗਾ। ਫਿਰ ਪਹਿਲਾਂ ਜਦੋਂ ਪੰਜਾਬੀ ਕਿਸੇ ਨੂੰ ਛੇੜਦੇ ਨਹੀਂ, ਜਦੋਂ ਪੰਜਾਬੀ ਕਿਸੇ ਨੂੰ ਕੋਈ ਕਹਿੰਦੇ ਨਹੀਂ, ਤੇ ਜਦੋਂ ਪੰਜਾਬੀਆਂ ਦੇ ਸਿਰ ਤੇ ਕੋਈ ਆ ਕੇ ਚੜ੍ਹੇਗਾ, ਬਿਨਾਂ ਸੋਚੇ ਗਾਲਾਂ ਕੱਢੇਗਾ, ਤੇ ਫਿਰ ਪੰਜਾਬੀ ਤਾਂ ਆਪਣਾ ਉਸ ਚੀਜ਼ ਨੂੰ ਸੰਭਾਲਣਾ ਜਾਣਦੇ ਨੇ। ਤੁਸੀਂ ਵੇਖ ਹੀ ਲਿਆ ਹੁਣ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਘਟਨਾਵਾਂ ਹੋਈਆਂ ਨੇ ਉਹਦੇ ਵਿੱਚ ਪ੍ਰਸ਼ਾਸਨ ਦੀ ਲਾਪਰਵਾਹੀ ਕਿੰਨੀ ਹੈ। ਪ੍ਰਸ਼ਾਸਨ, ਲੋਕ ਫੜ ਕੇ ਪ੍ਰਸ਼ਾਸਨ ਪੁਲਿਸ ਨੂੰ ਫੜਾਉਂਦੇ ਨੇ ਤੇ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ, ਫਿਰ ਲੋਕਾਂ ਵਿੱਚ ਰੋਸ ਜਿਹੜਾ ਪੈਦਾ ਹੁੰਦਾ ਹੈ। ਸੋ ਪੰਜਾਬ ਦੇ ਭਲੇ ਲਈ ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕਿ ਉਹ ਕੰਮ ਕਰ ਨਹੀਂ ਆ ਸਕਦਾ, ਮੈਂ ਕਿਸੇ ਵੀ ਪਾਰਟੀ ਨੂੰ ਨਹੀਂ ਕਹਿ ਰਿਹਾ। ਮੈਂ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਭਾਵੇਂ ਉਹ ਕਾਂਗਰਸ ਦੇ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਨੇ, ਭਾਵੇਂ ਉਹ ਅਕਾਲੀ ਦਲ ਦੇ ਨੇ, ਭਾਵੇਂ ਉਹ ਬੀਜੇਪੀ ਦੇ ਨੇ, ਤੇ ਭਾਵੇਂ ਜਿਹੜੀ ਮਰਜ਼ੀ ਪਾਰਟੀ ਦੇ ਨੇ, ਸਾਰਿਆਂ ਨੂੰ ਰਲ ਕੇ ਇਹ ਤਹੱਈਆ ਕਰਨਾ ਚਾਹੀਦਾ ਕਿ ਰਲ ਮਿਲ ਕੇ ਇਦਾਂ ਦੇ ਕਾਨੂੰਨ ਬਣਾਏ ਜਾਣ ਜਿਨ੍ਹਾਂ ਕਾਨੂੰਨਾਂ ਦੇ ਤਹਿਤ ਜਿਹੜਾ ਵੀ ਪ੍ਰਵਾਸੀ ਪੰਜਾਬ ਵਿੱਚ ਆਉਂਦਾ ਹੈ ਉਹਦੀ ਵੈਰੀਫਿਕੇਸ਼ਨ ਜ਼ਰੂਰੀ ਹੋਵੇ, ਉਹਦੀ ਜਿਹੜੀ ਵੈਰੀਫਿਕੇਸ਼ਨ ਆ ਉਹਦੀ ਪਿੱਛੋਂ ਉਹ ਜ਼ਰੂਰ ਕੀਤੀ ਜਾਵੇ। ਪੰਜਾਬ ਵਿੱਚ ਉਹਦਾ ਆਧਾਰ ਕਾਰਡ ਨਾ ਬਣੇ, ਉਹ ਪੁਰਾਣੇ ਆਧਾਰ ਕਾਰਡ ਤੇ ਜਿਹੜਾ ਹੈ ਉਹ ਇੱਥੇ ਕੰਮ ਕਰੇ। ਕੰਮ ਕਰਨ ਤੋਂ ਪਹਿਲਾਂ ਉਹਨੂੰ ਪਰਮਿਟ ਦਿੱਤਾ ਜਾਏ, ਪਰਮਿਟ ਦੇਣ ਦੇ ਨਾਲ ਉਹਨੂੰ ਇੱਕ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਲਾਇਸੈਂਸ ਦਿੱਤਾ ਜਾਵੇ। ਜੇ ਉਹਨਾਂ ਚੀਜ਼ਾਂ ਵਿੱਚ ਕੋਤਾਹੀ ਵਰਤਦਾ, ਲਾਇਸੈਂਸ ਰੱਦ ਕਰਕੇ ਤੇ ਉਹਨੂੰ ਕਿਸੇ ਵੀ ਕੰਮ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਜਿਹੜਾ ਜੁਰਮ ਕਰਦਾ ਉਹਨੂੰ ਸਜ਼ਾ ਵੀ ਦਿੱਤੀ ਜਾਵੇ, ਨਾਲ ਉਹਦਾ ਪੰਜਾਬ ਵਿੱਚ ਬੈਨ ਕੀਤਾ ਜਾਵੇ।
ਇਹ ਜਿਹੜੀਆਂ ਗੱਲਾਂ ਨੇ ਪੰਜਾਬ ਦੇ ਭਲੇ ਹਿੱਤ ਜੇ ਸਰਕਾਰ ਕਰ ਜਾਂਦੀ ਆ ਤਾਂ ਮੇਰੇ ਖਿਆਲ ਨਾਲ ਲੋਕਾਂ ਵਿੱਚ ਅਮਨ ਸ਼ਾਂਤੀ ਆਪਣੇ ਆਪ ਆ ਜਾਵੇਗੀ। ਕਿਉਂ? ਕਿਉਂਕਿ ਜੇ ਲੋਕਾਂ ਦੇ ਬੱਚੇ ਸੇਫ ਰਹਿਣਗੇ, ਲੋਕਾਂ ਦਾ ਮਾਂ ਪਿਓ ਸੇਫ ਰਹੇਗਾ। ਆਪਾਂ ਵੇਖਦੇ ਹਾਂ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਘਟਨਾਵਾਂ ਦੇ ਵਿੱਚ ਬਹੁਤੇ ਜਿਹੜੇ ਪ੍ਰਵਾਸੀ ਮਜ਼ਦੂਰ ਸ਼ਾਮਲ ਹੁੰਦੇ ਨੇ, ਆਮ ਦੇਖਣ ਵਿੱਚ ਆਇਆ ਹੈ। ਸੋ ਇਹ ਜਿਹੜੀਆਂ ਘਟਨਾਵਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨਗੀਆਂ। ਪੰਜਾਬ ਦੇ ਲੋਕ ਜਿਹੜੇ ਨੇ ਉਹ ਫਿਰ ਕੁਦਰਤੀ ਗੱਲ ਹੈ, ਜੇ ਸਰਕਾਰਾਂ ਵੱਲੋਂ ਇਨਸਾਫ ਨਾ ਮਿਲਿਆ ਉਹ ਤਾਂ ਆਪ ਲੈਣਾ ਫਿਰ ਜਾਣਦੇ ਨੇ। ਸੋ ਬੇਨਤੀ ਸਰਕਾਰਾਂ ਨੂੰ ਇਹ ਹੈ ਕਿ ਪ੍ਰਸ਼ਾਸਨ ਨੂੰ ਇਹ ਹੈ ਕਿ ਤੁਹਾਡਾ ਫਰਜ਼ ਬਣਦਾ ਹੈ ਕਿ ਜ਼ਰੂਰ ਇਹਦੇ ਵੱਲ ਧਿਆਨ ਦਿਓ, ਇਹ ਜਿਹੜੇ ਜੁਰਮ ਕਰਨ ਵਾਲੇ ਨੇ ਇਹਨਾਂ ਨੂੰ ਪਛਾਣੋ, ਇਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਨਾ ਦਿਓ। ਬਕਾਇਦਾ ਜਿਹੜੇ ਰੇਹੜੀ ਲਾਉਣ ਵਾਲੇ ਨੇ ਉਹਨਾਂ ਨੂੰ ਸਾਰਿਆਂ ਨੂੰ, ਭਾਵੇਂ ਉਹ ਪੰਜਾਬੀ ਆ ਭਾਵੇਂ ਉਹ ਪ੍ਰਵਾਸੀ, ਉਹਨਾਂ ਨੂੰ ਲਾਇਸੈਂਸ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਰੇਹੜੀਆਂ ਲਾਉਣ ਤੋਂ ਵੀ ਜਿਹੜਾ ਰੌਲਾ ਪੈਂਦਾ ਉਹ ਵੀ ਨਾ ਪਵੇ, ਤੇ ਜਿਹੜਾ ਵੀ ਇੱਕ ਦੂਜੇ ਦੇ ਖਿਲਾਫ ਬੋਲਦਾ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਸੋ ਦੋਸਤੋ, ਇਹ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਹੀਆਂ ਨੇ ਬੜੀਆਂ ਦੁਖਦਾਈ ਘਟਨਾਵਾਂ ਨੇ। ਇਹਨਾਂ ਦੇ ਨਾਲ ਕੋਈ ਪੰਜਾਬ ਦਾ ਮਾਹੌਲ ਬਿਹਤਰ ਬਣਦਾ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਵਿੱਚ ਜਿਹੜੀ ਹੈ ਸਹਿਣਸ਼ੀਲਤਾ ਜਿਹੜੀ ਹੈ ਲੋਕਾਂ ਦੀ ਖਤਮ ਹੋ ਰਹੀ ਹੈ। ਪੰਜਾਬ ਵਿੱਚ ਹੀ ਕਿਉਂ, ਸਾਰੀ ਦੁਨੀਆ ਵਿੱਚ ਜਿਹੜੀ ਸਹਿਣਸ਼ੀਲਤਾ ਮੁੱਕ ਰਹੀ ਹੈ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਲੋਕਾਂ ਨੂੰ ਇਨਸਾਫ ਨਾ ਮਿਲਣਾ। ਉਹਦਾ ਕਾਰਨ ਹੈ ਲੋਕਾਂ ਦੇ ਵਿੱਚ ਆਪਸੀ ਜਿਹੜੀ ਵਿਚਾਰ ਆ ਉਹ ਨਾ ਮਿਲਣੇ। ਉਹ ਤਾਂ ਹੀ ਮਿਲਣਗੇ ਜੇ ਪ੍ਰਸ਼ਾਸਨ ਉਦਮ ਕਰੇਗਾ, ਜੇ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਪਛਾਣੇਗਾ, ਜਿਹੜੇ ਜੁਰਮ ਕਰਨ ਵਾਲੇ ਨੇ ਉਹਨਾਂ ਨੂੰ ਬੈਨ ਕਰੇਗਾ, ਜੁਰਮ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਹੋਣਗੀਆਂ, ਤਾਂ ਫਿਰ ਜਿਹੜੇ ਬੱਚੇ ਨੇ ਉਹ ਭਾਵੇਂ ਕਿਸੇ ਵੀ, ਭਾਵੇਂ ਪ੍ਰਵਾਸੀ ਦਾ ਹੀ ਬੱਚਾ ਕਿਉਂ ਨਾ ਹੋਵੇ, ਜੇ ਉਹ ਸੇਫ ਨੇ ਤਾਂ ਮਾਂ ਪਿਓ ਜਿਹੜਾ ਵਾ ਉਹ ਖੁਦ ਸੇਫ ਆ। ਜੇ ਬੱਚੇ ਸੇਫ ਨਹੀਂ ਆ ਤੇ ਮੇਰੇ ਖਿਆਲ ਨਾਲ ਕੋਈ ਵੀ ਮਾਂ ਪਿਓ ਨਹੀਂ ਚਾਹੇਗਾ ਕਿ ਮੈਂ ਚੁੱਪ ਕਰਕੇ ਬਹਿ ਜਾਂ। ਹੁਣ ਜਿਹਦਾ ਪੁੱਤ ਮਰ ਗਿਆ ਉਹ ਕਿਵੇਂ ਆਪਣੇ ਦਿਲ ਨੂੰ ਧਰਵਾਸ ਦੇਵੇ? ਲੋਕ ਤਾਂ ਇਕੱਠੇ ਹੋਣਗੇ। ਪ੍ਰਵਾਸੀ ਜਿਹੜੇ ਨੇ ਇਹ ਇੰਨੇ ਜ਼ਿਆਦਾ ਵੱਧ ਗਏ ਨੇ, ਇਹਨਾਂ ਨੂੰ ਖੁੱਲ੍ਹ ਇੰਨਾ ਮਿਲ ਗਈ ਹੈ ਪ੍ਰਸ਼ਾਸਨ ਦੀ ਕਾਰਵਾਈ ਨਾ ਕਰਨ ਕਰਕੇ ਪੰਜਾਬੀਆਂ ਦੀਆਂ ਪੱਗਾਂ ਲਾਹੁਣ ਲੱਗ ਪਏ, ਪੰਜਾਬੀਆਂ ਦਾ ਜਿਹੜੇ ਬੱਚੇ ਨੇ ਉਹਨਾਂ ਨੂੰ ਚੁੱਕਣ ਲੱਗ ਪਏ, ਪੰਜਾਬ ਦੇ ਵਿੱਚ ਹੋਰ ਕਈ ਘਟਨਾਵਾਂ ਜਿਹੜੀਆਂ ਕਰਨ ਲੱਗ ਪਏ, ਕਬਜ਼ੇ ਲੈਣ ਲੱਗ ਪਏ। ਸੋ ਇਹ ਕੌਣ ਰੋਕੇਗਾ? ਇਹ ਜ਼ਿੰਮੇਵਾਰੀ ਲੋਕਾਂ ਨੇ ਸਰਕਾਰ ਤਾਂ ਚੁਣੀ ਹੁੰਦੀ ਹੈ ਕਿ ਲੋਕਾਂ ਨੂੰ ਸਰਕਾਰ ਤੋਂ ਕੋਈ ਆਸ ਹੁੰਦੀ ਹੈ। ਪਰ ਜੇ ਇਹ ਨਾ ਰੋਕਿਆ ਗਿਆ, ਆਉਣ ਵਾਲਾ ਸਮਾਂ ਜਿਹੜਾ ਆ ਉਹ ਲੋਕਾਂ ਵਿੱਚ ਹੋਰ ਪਾੜਾ ਪਾਵੇਗਾ। ਇਹਨਾਂ ਪ੍ਰਵਾਸੀਆਂ ਦੀ ਵੀ ਹਾਲਤ ਬੁਰੀ ਹੋਵੇਗੀ, ਜਿਹੜੇ ਬਾਹਰ ਵੀ ਰਹਿੰਦੇ ਉਹਨਾਂ ਦੀ ਵੀ ਹਾਲਤ ਬੁਰੀ ਹੋਵੇਗੀ, ਤੇ ਕੋਈ ਚੰਗਾ ਸੁਨੇਹਾ ਨਹੀਂ ਜਾਏਗਾ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੜੇ ਪ੍ਰਵਾਸੀ ਆ ਰਹੇ ਨੇ, ਦੁਬਾਰਾ ਮੈਂ ਫਿਰ ਦੁਹਰਾ ਰਿਹਾ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਨਾਂ ਨੂੰ ਪਰਮਿਟ ਦਿੱਤਾ ਜਾਏ ਕੰਮ ਕਰਨ ਦਾ। ਜਿੰਨਾ ਚਿਰ ਉਹ ਪਰਮਿਟ ਨਾ ਮਿਲੇ ਓਨਾ ਚਿਰ ਇਹ ਕਿਤੇ ਵੀ ਕੰਮ ਨਾ ਕਰ ਸਕਣ। ਜਿਹੜੇ ਖਾਣ ਪੀਣ ਵਾਲੀਆਂ ਚੀਜ਼ਾਂ ਵੇਚਦੇ ਨੇ ਉਹਨਾਂ ਨੂੰ ਬਾਕਾਇਦਾ ਲਾਇਸੈਂਸ ਦਿੱਤਾ ਜਾਵੇ। ਜੇ ਉਹ ਉਹਨਾਂ ਵਿੱਚ ਜਿਹੜੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਵੀ ਪੰਜਾਬ 'ਚ ਬੈਨ ਕੀਤਾ ਜਾਵੇ। ਸੋ ਦੋਸਤੋ, ਇਹ ਸਨ ਪੰਜਾਬ ਦੇ ਹਾਲਾਤ ਜਿਹੜੇ ਅੱਜ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਪੰਜਾਬ ਦੇ ਹਾਲਾਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। ਸੋ kafilatv ਹਰ ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਜਿੱਥੇ ਵੀ ਪੰਜਾਬ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਕੋਈ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਉਹਨਾਂ ਤੇ ਚਰਚਾ ਕਰਕੇ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਹੋ ਸਕਦਾ ਇਹ ਗੱਲਾਂ ਜਿਹੜੀਆਂ ਸਰਕਾਰ ਤੱਕ ਪਹੁੰਚ ਜਾਣ ਤਾਂ ਸਰਕਾਰ ਹੋ ਸਕਦਾ ਇਹਨਾਂ ਗੱਲਾਂ ਤੇ ਅਮਲ ਕਰਕੇ ਕੁਝ ਇੱਦਾਂ ਦੇ ਕਾਨੂੰਨ ਬਣਾ ਦੇਣ ਜਿਨ੍ਹਾਂ ਕਾਨੂੰਨਾਂ ਦੇ ਤਹਿਤ ਇਹ ਜਿਹੜਾ ਮਾਹੌਲ ਆ ਉਹ ਠੀਕ ਹੋ ਸਕੇ, ਲੋਕਾਂ ਦੇ ਵਿੱਚ ਜਿਹੜਾ ਪਾੜਾ ਪੈ ਰਿਹਾ ਉਹ ਠੀਕ ਹੋ ਸਕੇ। ਪਰ ਹੋਏਗਾ ਤਾਂ ਹੀ ਜੇ ਪ੍ਰਸ਼ਾਸਨ ਸਖਤ ਹੁੰਦਾ, ਜਿਹੜੇ ਜੁਰਮ ਕਰਨ ਵਾਲੇ ਜੇ ਉਹਨਾਂ ਨੂੰ ਸਜ਼ਾ ਮਿਲਦੀ ਹੈ, ਜਾਂ ਜਿਹੜੇ ਜੁਰਮ ਕਰਨ ਵਾਲੇ ਨੇ ਉਹ ਬੈਨ ਹੁੰਦੇ ਨੇ। ਸੋ ਕਈ ਲੋਕ ਕਹਿੰਦੇ ਨੇ ਕਿ ਪੰਜਾਬੀ ਵੀ ਪ੍ਰਵਾਸ ਕਰਕੇ ਗਏ ਨੇ, ਪਰ ਜਰਾ ਸੋਚ ਕੇ ਦੇਖੋ, ਪੰਜਾਬੀ ਲਾ ਕੇ ਜਾਂਦੇ ਨੇ ਤੀਹ ਪੈਂਤੀ ਲੱਖ, ਜਾ ਕੇ ਟੈਕਸ ਭਰਦੇ ਨੇ, ਤੇ ਪੰਜਾਬੀ ਫਿਰ ਉੱਥੋਂ ਦੇ ਕਾਨੂੰਨ ਮੁਤਾਬਕ ਜੇ ਕੋਈ ਜੁਰਮ ਕਰਦਾ ਤਾਂ ਉੱਥੋਂ ਦੀ ਸਰਕਾਰ ਉਹਨੂੰ ਚੁੱਕ ਕੇ ਤੇ ਆਪਣੇ ਦੇਸ਼ ਚੋਂ ਬਾਹਰ ਮਾਰਦੀ ਹੈ ਤੇ ਦੁਬਾਰਾ ਉਹ ਉਸ ਦੇਸ਼ ਵਿੱਚ ਐਂਟਰ ਨਹੀਂ ਹੋ ਸਕਦਾ। ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੈ। ਪੰਜਾਬ ਦੇ ਵਿੱਚ ਕੋਈ ਪੈਂਤੀ ਤੀਹ ਲੱਖ ਲੱਖ ਨਹੀਂ ਆ ਰਿਹਾ, ਟਿਕਟ ਵੀ ਨਹੀਂ ਲਈ ਟ੍ਰੇਨ ਦੀ ਤਾਂ ਪੰਜਾਬ ਦੇ ਵਿੱਚ ਐਂਟਰ ਹੋ ਗਏ, ਆਉਂਦਿਆਂ ਸਾਰ ਬਿਨਾਂ ਕਿਸੇ ਲਾਇਸੈਂਸ ਦੇ, ਬਿਨਾਂ ਵਰਕ ਪਰਮਿਟ ਦੇ ਜਿਹੜਾ ਮਰਜ਼ੀ ਕੰਮ ਖੋਲਿਆ, ਜਿੱਥੇ ਮਰਜ਼ੀ ਰੇਹੜੀ ਲਾ ਲਈ, ਤੇ ਫਿਰ ਉਹ ਰੇਹੜੀ ਲਾ ਕੇ ਇਕੱਠੇ ਕਰਕੇ ਤਾਂ ਫਿਰ ਪੰਜਾਬੀਆਂ ਨਾਲ ਲੜਨਾ ਸ਼ੁਰੂ ਹੁੰਦਾ, ਫਿਰ ਪੰਜਾਬੀਆਂ ਦੇ ਬੱਚੇ ਚੁੱਕ ਕੇ ਮਾਰੇ ਜਾਂਦੇ ਨੇ। ਫਿਰ ਪੰਜਾਬੀਆਂ ਦੇ ਮੈਂ ਹੋਰ ਘਟਨਾਵਾਂ ਮੈਨੂੰ ਪਰਸੋਂ ਚੌਥ ਸੁਣਨ ਨੂੰ ਮਿਲੀ ਹੈ। ਇੱਕ ਬੀਬੀ ਹੈ, ਉਹ ਗਲੀ ਵਿੱਚ ਗੰਦ ਪਾਉਂਦੇ ਸਨ, ਪਾਨ ਪੂਨ ਖਾ ਕੇ ਥੁੱਕਦੇ ਸਨ, ਉਹਨਾਂ ਨੇ ਰੋਕਿਆ, ਉਹ ਨਹੀਂ ਰੁਕੇ ਤੇ ਉਹ ਪ੍ਰਵਾਸੀ ਦੀਆਂ ਜਿਹੜੀਆਂ ਉਹਨਾਂ ਦੀਆਂ ਜਨਾਨੀਆਂ, ਉਹਨਾਂ ਦੋਵਾਂ ਜਨਾਨੀਆਂ ਨੂੰ ਫੜ ਲਿਆ। ਸੋ ਇਹ ਜਿਹੜੀਆਂ ਘਟਨਾਵਾਂ ਨੇ, ਇਹਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਨੂੰ ਪੱਬਾਂ ਭਾਰ ਹੋਣਾ ਚਾਹੀਦਾ ਹੈ। ਮੈਂ ਕਈ ਵੇਲੇ ਸੋਚਦਾ ਵੀ ਕੀ ਗੱਲ ਹੈ, ਪੰਜਾਬ ਦੇ ਲਈ ਕੋਈ ਇੰਨਾ ਪ੍ਰਸ਼ਾਸਨ ਕਿਉਂ ਨਹੀਂ, ਪੰਜਾਬੀ ਦੀ ਤੇ ਪੰਜਾਬੀਆਂ ਨੂੰ ਤੇ ਝੱਟ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ, ਪਰ ਇਹਨਾਂ ਪ੍ਰਵਾਸੀਆਂ ਦੇ ਜਿਹੜੇ ਜੁਰਮ ਕਰਨ ਵਾਲੇ, ਮੈਂ ਉਹਨਾਂ ਜੁਰਮ ਕਰਨ ਵਾਲਿਆਂ ਦੀ ਗੱਲ ਕਰ ਰਿਹਾ, ਜਿਹੜੇ ਕੰਮ ਕਰਨ ਵਾਲੇ ਉਹ ਜੀ ਸਦਕੇ ਕੰਮ ਕਰਨ, ਪਰ ਜਿਹੜੇ ਜੁਰਮ ਕਰਨ ਵਾਲੇ ਨੇ ਉਹਨਾਂ ਨੂੰ ਨੱਥ ਪਾਉਣੀ ਬੜੀ ਜ਼ਰੂਰੀ ਹੈ। ਭਾਵੇਂ ਉਹ ਕੋਈ ਵੀ ਹੋਵੇ, ਕਾਨੂੰਨ ਦੇ ਅਨੁਸਾਰ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਬਿਲਕੁਲ ਸ਼ਾਂਤ ਰਹੇ, ਪੰਜਾਬ ਹੱਸਦਾ ਵਸਦਾ ਰਹੇ, ਪੰਜਾਬ ਦੇ ਲੋਕ ਤੰਦਰੁਸਤ ਰਹਿਣ, ਪੰਜਾਬ ਦੇ ਬੱਚੇ ਉਹ ਸੇਫ ਰਹਿਣ। ਸੋ ਇਹ ਜਿੰਨੀਆਂ ਵੀ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਇਹਨਾਂ ਗੱਲਾਂ ਦਾ ਇੱਕੋ ਮਕਸਦ ਹੈ ਕਿ ਇਹਨਾਂ ਗੱਲਾਂ ਦੇ ਥਰੂ ਸ਼ਾਇਦ ਕੋਈ ਐਦਾਂ ਦਾ ਕਾਨੂੰਨ ਬਣੇ ਜਿਹਦੇ ਵਿੱਚ ਪ੍ਰਵਾਸੀਆਂ ਲਈ ਵੀ ਫਾਇਦਾ ਹੋਵੇ, ਪੰਜਾਬੀਆਂ ਲਈ ਵੀ ਫਾਇਦਾ ਹੋਵੇ। ਮੈਂ ਕਿਸੇ ਦਾ ਵਿਰੋਧੀ ਨਹੀਂ, ਮੈਂ ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਪਰ ਜਿਹੜੀ ਗੱਲ ਸੱਚ ਹੈ ਉਹ ਲੋਕ ਸਾਨੂੰ ਕਾਲ ਕਰਦੇ ਨੇ, ਲੋਕ ਸਾਨੂੰ ਕਮੈਂਟ ਕਰਦੇ ਨੇ ਕਿ ਤੁਸੀਂ ਆਪਣੇ ਚੈਨਲ ਤੇ ਉਹ ਗੱਲ ਜ਼ਰੂਰ ਰੱਖਿਆ ਕਰੋ। ਸੋ ਅਸੀਂ ਤੁਹਾਡੇ ਲਈ ਹਾਜ਼ਰ ਹੋ ਜਾਂਦੇ ਹਾਂ। ਸੋ ਦੋਸਤੋ, ਸਮਾਂ ਬਹੁਤ ਹੋ ਚੁੱਕਾ ਹੈ, ਫਿਰ ਨਵੀਆਂ ਗੱਲਾਂ ਦੇ ਨਾਲ, ਨਵੇਂ ਮੁੱਦਿਆਂ ਦੇ ਨਾਲ ਤੁਹਾਡੇ kafilatv ਤੇ ਅਸੀਂ ਫਿਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।